ਪੀਰੂ ਧੂਰੀ ਆ ਰਹੀ ਆ ਦੁੱਖ ਨਾਨਕਸਰ ਗੁਰਦੁਆਰਾ ਧੂਰੀ ਦੇਖੋ ਰਾਤ ਨੂੰ ਤੇ ਆਉਂਦੀ ਆਉਂਦੀ ਪ੍ਰਸਾਵੇਜ ਖਤਮ ਹੋ ਜੂਗੀ ਇਹ ਰੂਹ ਤੇ ਆਹ ਦੇਖੋ ਤੁਰੇ ਆਉਂਦੀ ਰੂਹ ਆ ਧੂਰੀ ਆ ਰਹੀ ਆ ਦੇਖੋ ਟਰੱਕ ਦੇ ਟਾਇਰ ਸਾਰਾ ਕੁਝ ਸਹੀ ਦਿਖ ਰਿਹਾ ਇਹ ਦੇਖੋ ਬੰਦਾ ਗੈਪ ਹੋ ਜਾਣਾ ਆਉਂਦਾ ਆਉਂਦਾ ਇਹ ਦੇਖੋ ਲਓ ਬੰਦਾ ਪ੍ਰਸਾਵੇਜ ਆ ਗਿਆ ਮੱਥਾ ਟੇਕਣ ਆਇਆ ਜਾਂ ਕੋਈ ਰੱਬੀ ਰੂਹ ਤੀ ਇਹ ਹੁਣ ਰੱਬ ਜਾਣਦਾ ਪਰਮਾਤਮਾ ਜਾਣਦਾ ਟਾਇਰ ਦਿਖ ਰਹੇ ਨੇ ਸਾਰਾ ਕੁਝ ਦਿਖ ਰਿਹਾ ਬੰਦਾ ਗਾਇਬ ਹੋ ਗਿਆ ਪ੍ਰਿਆਮ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ 31 ਦਸੰਬਰ ਨੂੰ ਨਵੇਂ ਸਾਲ ਦਾ ਗੁਰਦੁਆਰਾ ਸਾਹਿਬ ਵਿਖੇ ਪ੍ਰੋਗਰਾਮ ਚੱਲ ਰਿਹਾ ਸੀਗਾ ਉਸ ਦੇ ਵਿੱਚ ਗਿਆ ਸਵੇਰੇ 11:00 ਵਜੇ ਦੇ ਤਕਰੀਬਨ ਜੋ ਸਿੰਘ ਇੱਕ ਮੱਥਾ ਟੇਕਣ ਆ ਰਿਹਾ ਗੁਰਦੁਆਰੇ ਉਹ ਜੋ ਕੈਮਰੇ ਦੇ ਵਿੱਚੋਂ ਕੈਮਰੇ ਦੇ ਵਿੱਚੋਂ ਰਿਕਾਰਡਿੰਗ ਲਈ ਗਈ ਹੈ ਉਹ ਕੈਮਰੇ ਦੀ ਤਕਨੀਕੀ ਫਾਲਟ ਕਰਕੇ ਉਹ ਗਲਤ ਕਵਨਕ ਹੋ ਸੀ ਹੋ ਗਈ ਸੀਗੀ ਤੇ ਉਹ ਬੰਦਾ ਇੱਥੇ ਗਾਇਬ ਵੀ ਹੁੰਦਾ ਦਿਖ ਰਿਹਾ ਉਹਦੇ ਵਿੱਚ ਜਦੋਂ ਸੀਐਸਬੀ ਸੱਚਾਈ ਜਾਣਨ ਵਾਸਤੇ ਨਾਲ ਦੇ ਕੈਮਰੇ ਚੈੱਕ ਕੀਤੇ ਤਾਂ ਉਹ ਬੰਦਾ ਗੁਰਦੁਆਰਾ ਸਾਹਿਬ ਦੇਖੇ ਆਉਂਦਾ ਵੀ ਦਿਖ ਰਿਹਾ ਹੈ ਤੇ ਅੰਦਰ ਮੱਥਾ ਟੇਕਣ ਵੀ ਜਾਂਦਾ ਦਿਖ ਰਿਹਾ ਹੈ ਇਹ ਕੋਈ ਐਡਿਟ ਕੀਤੀ ਹੋਈ ਵੀਡੀਓ ਨਹੀਂ ਹੈਗੀ ਇਹ ਇਹ ਕੈਮਰੇ ਦੀ ਫਾਲਟ ਕਰਕੇ ਜੋ ਬੰਦਾ ਆਉਂਦਾ ਗਾਇਬ ਹੋ ਗਿਆ ਇਸ ਕਰਕੇ ਇਹ ਕੈਮਰੇ ਦੀ ਫਾਲਟ ਕਰਕੇ ਇਹ ਹੋਇਆ ਹੈ ਇਹ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਆਂ ਇਹ ਕੋਈ ਉਹ ਰੱਬੀ ਰੂਹ ਵਾਲੀ ਗੱਲ ਨਹੀਂ ਹੈਗੀ ਇਹ ਬੰਦਾ ਸਾਬਤ ਗੁਰਦਾਰਾ ਸਾਹਿਬ ਮੱਥਾ ਟੇਕਣ ਆਇਆ ਹੈ ਤੇ ਸਮਾਗਮ ਵਿੱਚ ਹਾਜ਼ਰੀ ਭਰੀ ਆ ਉਸਨੇ ਤੇ ਕੈਮਰੇ ਦੀ ਤਕਨੀਕੀ ਫਾਲਟ ਕਰਕੇ ਹੋਇਆ ਹੈ ਇਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ